ਜੰਮੂ ਕਸ਼ਮੀਰ ਦੇ ਪਹਿਲਗਾਮ ਖੇਤਰ ਦੇ ਵਿੱਚ ਛੱਬੀ ਬੇਕਸੂਰ ਲੋਕਾਂ ਦੇ ਕਤਲ ਤੋਂ ਬਾਅਦ, ਇੰਨੇ ਭਿਆਨਕ ਅੱਤਵਾਦੀ ਹਮਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਵਿੱਚ ਉੱਠੇ ਆ ਤੇ ਬੜੇ ਹਾਲੇ ਉੱਠਣੇ ਬਾਕੀ ਆ। ਅੱਤਵਾਦ ਦਾ ਖਾਤਮਾ ਇੱਕ ਤਰ੍ਹਾਂ ਦਾ ਨਹੀਂ, ਦੋ ਤਰ੍ਹਾਂ ਦਾ ਹੁੰਦਾ। ਇੱਕ ਉਹ ਖਾਤਮਾ ਜਿਹੜਾ ਕਿ ਚੋਣਾਂ ਦੇ ਮੌਕੇ ਦੱਸਿਆ ਜਾਂਦਾ, ਇੱਕ ਉਹ ਖਾਤਮਾ ਜਿਹੜਾ ਕਿ ਪ੍ਰੈਕਟੀਕਲ ਤੌਰ ਦੇ ਉੱਤੇ ਹੋਣਾ ਚਾਹੀਦਾ। ਚੋਣਾਂ ਦੇ ਮੌਕੇ ਜਿਹੜੀਆਂ ਗੱਲਾਂ ਕਹੀਆਂ ਜਾਂਦੀਆਂ, ਉਹਦੇ ਮੁਤਾਬਕ ਅੱਤਵਾਦ ਦਾ ਖਾਤਮਾ ਹੋ ਚੁੱਕਿਆ। ਪ੍ਰੈਕਟੀਕਲ ਤੌਰ ਦੇ ਉੱਤੇ ਜੇਕਰ ਖਾਤਮਾ ਹੋਇਆ ਹੁੰਦਾ ਤਾਂ ਅੱਜ ਸਾਡੇ ਛੱਬੀ ਭੈਣਾਂ ਵੀਰ ਇਸ ਜਹਾਨ ਦੇ ਉੱਤੋਂ ਨਾ ਜਾਂਦੇ, ਜਿਹੜੇ ਕਿ ਘੁੰਮਣ ਫਿਰਨ ਵਾਸਤੇ ਪਹਿਲਗਾਮ ਦੇ ਵਿੱਚ ਆਏ ਸੀ, ਜਿਹੜੇ ਕਿ ਧਰਤੀ ਦੇ ਸਵਰਗ ਦੇ ਉੱਤੇ ਗਏ ਸੀ, ਕਿਉਂਕਿ ਅਸੀਂ ਜੰਮੂ ਕਸ਼ਮੀਰ ਨੂੰ ਧਰਤੀ ਦਾ ਸਵਰਗ ਕਹਿੰਦੇ ਆ। ਅੱਜ ਪਾਕਿਸਤਾਨ ਦੇ ਉੱਤੇ ਭਾਰਤ ਦੀ ਸਰਕਾਰ ਦੇ ਵੱਲੋਂ ਕਈ ਸਖਤੀਆਂ ਵਾਲੇ ਫੈਸਲੇ ਕੀਤੇ ਗਏ। ਉਹਨਾਂ ਪੰਜਾਂ ਛੇਆਂ ਫੈਸਲਿਆਂ ਦੇ ਬਾਰੇ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਈਆਂ, ਪਰ ਹਰ ਥਾਂ ਦੇ ਉੱਤੇ ਇਨਸਾਨੀਅਤ ਮਰੀ ਨਹੀਂ ਹੁੰਦੀ, ਹਰ ਥਾਂ ਦੇ ਉੱਤੇ ਇਨਸਾਨੀਅਤ ਜਿਉਂਦੀ ਵੀ ਨਹੀਂ ਹੁੰਦੀ। ਅੱਜ ਜਦੋਂ ਇਸ ਵੇਲੇ ਸੰਕਟ ਆਇਆ ਉੱਥੇ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਕਿਉਂਕਿ ਟੂਰਿਸਟ ਸਪੌਟ ਆ, ਉਹ ਟੂਰਿਸਟ ਦੇ ਸਿਰ ਦੇ ਉੱਤੇ ਚੱਲਣ ਵਾਲਾ ਖੇਤਰ ਆ, ਇਸ ਕਰਕੇ ਉੱਥੇ ਕਾਰੋਬਾਰ ਠੱਪ ਹੋ ਗਏ ਆ। ਇਹ ਐਤਕੀ ਪੂਰੀ ਗਰਮੀ ਦੇ ਵਿੱਚ ਪਹਿਲਾਂ ਵਾਲਾ ਹੁਲਾਰਾ ਨਹੀਂ ਆਉਣਾ। ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਆ, ਲੋਕਾਂ ਨੇ ਉੱਥੇ ਘੁੰਮਣ ਫਿਰਨ ਜਾਣਾ ਬੰਦ ਕਰ ਦੇਣਾ ਜਾਂ ਘਟਾ ਦੇਣਾ, ਇਹ ਗੱਲ ਪੱਕੀ ਆ। ਪਰ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੀਆਂ ਗੱਲਾਂ ਕਹਿੰਦੀਆਂ ਸਰਕਾਰਾਂ, ਉਹ ਸੱਚੀ ਮੁੱਚੀ ਅਸਲ ਅਰਥਾਂ ਦੇ ਵਿੱਚ ਕਿਵੇਂ ਹੋਣਗੀਆਂ? ਜਿਹੜੇ ਪੰਜ ਫੈਸਲੇ ਲਏ ਆ, ਪੰਜ ਛੇ ਫੈਸਲੇ ਲਏ ਆ, ਉਹਦੇ ਵਿੱਚ ਇੱਕ ਇਹ ਜੀ ਕਿ ਉੱਨੀ ਸੌ ਸੱਠ ਦਾ ਸਿੰਧੂ ਜਲ ਸਮਝੌਤਾ ਜਿਹੜਾ ਉਹ ਭਾਰਤ ਦੀ ਸਰਕਾਰ ਦੇ ਵੱਲੋਂ ਮੁਅੱਤਲ ਕਰ ਦਿੱਤਾ ਗਿਆ। ਅਟਾਰੀ ਬਾਰਡਰ ਆ ਜਿਹੜਾ ਉਹ ਤੁਰੰਤ ਬੰਦ ਕਰ ਦਿੱਤਾ ਗਿਆ। ਜਿਹੜੇ ਪਾਕਿਸਤਾਨ ਦੇ ਨਾਗਰਿਕ ਭਾਰਤ ਦੇ ਵਿੱਚ ਆਏ ਆ, ਉਹਨਾਂ ਨੂੰ ਇਹ ਗੱਲ ਕਹੀ ਗਈ ਆ ਵੀ ਭਾਈ ਤੁਸੀਂ ਤੁਰੰਤ ਪ੍ਰਭਾਵ ਦੇ ਨਾਲ ਆਪਣੀ ਕੰਟਰੀ 'ਚ ਚਲੇ ਜਾਓ, ਤੁਸੀਂ ਭਾਰਤ ਨੂੰ ਛੱਡੋ। ਇਹ ਵੀ ਪਤਾ ਲੱਗਾ ਵੀ ਜਿਹੜੇ ਪਾਕਿਸਤਾਨੀਆਂ ਨੂੰ ਪਹਿਲਾਂ ਵੀਜ਼ਾ ਜਾਰੀ ਕੀਤੇ ਗਏ ਆ, ਉਹ ਵੀ ਰੱਦ ਕਰ ਦਿੱਤੇ ਗਏ ਆ ਤੇ ਰਾਜਦੂਤ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਦੇਸ਼ ਛੱਡਣ ਵਾਸਤੇ ਕਹਿ ਦਿੱਤਾ ਗਿਆ। ਦਿੱਲੀ ਦੇ ਵਿੱਚ ਪਾਕਿਸਤਾਨ ਦੀ ਐਮਬੈਸੀ ਆ ਜਿਹੜੀ ਉਹ ਬੰਦ ਕਰ ਦਿੱਤੀ ਗਈ ਆ ਤੇ ਇਹ ਵੀ ਪਤਾ ਲੱਗਾ ਕਿ ਭਾਰਤ ਵੀ ਇਸਲਾਮਾਬਾਦ ਵਿਚਲੀ ਆਪਣੀ ਐਮਬੈਸੀ ਬੰਦ ਕਰਨ ਜਾ ਰਿਹਾ। ਇਹ ਹੋ ਗਏ ਸਰਕਾਰ ਦੇ ਵੱਲੋਂ ਕੀਤੇ ਗਏ ਫੈਸਲੇ। ਇਹਨਾਂ ਫੈਸਲਿਆਂ ਦੇ ਦੂਰਰਸੀ ਨਤੀਜੇ ਕੀ ਹੋਣਗੇ, ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਇੱਕ ਗੱਲ ਜ਼ਰੂਰ ਚੇਤੇ ਦੇ ਵਿੱਚ ਰੱਖਿਓ, ਅੱਜ ਉੱਥੋਂ ਦਾ ਸਿੱਖ ਭਾਈਚਾਰਾ, ਜੰਮੂ ਕਸ਼ਮੀਰ ਦਾ ਸਿੱਖ ਭਾਈਚਾਰਾ, ਉਹਦੀਆਂ ਵੀਡੀਓ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆ ਰਹੀਆਂ, ਜਿਹੜੀਆਂ ਪੀੜਤ ਪਰਿਵਾਰਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਬਿਆਨੀ ਕਰ ਰਹੀਆਂ, ਕਿਉਂਕਿ ਉੱਥੇ ਸਿੱਖ ਭਾਈਚਾਰੇ ਦੇ ਵੱਲੋਂ ਵਾਰ-ਵਾਰ ਜਿਹੜੇ ਪੀੜਤ ਲੋਕ ਆ, ਉਹ ਭਾਵੇਂ ਹਿੰਦੂ ਭਾਈਚਾਰਾ ਹੋਵੇ, ਭਾਵੇਂ ਮੁਸਲਮਾਨ ਭਾਈਚਾਰਾ ਹੋਵੇ, ਉਹਨਾਂ ਦੀ ਜਾ ਕੇ ਸਾਰ ਲੈ ਰਹੀਆਂ ਤੇ ਇਹ ਗੱਲ ਕਹਿ ਰਹੀਆਂ, ਪੈਸਿਆਂ ਤੋਂ ਲੈ ਕੇ ਕਿਸੇ ਦੂਜੀ ਥਾਂ ਤੱਕ ਜਾਣਾ, ਜੇਕਰ ਤੁਸੀਂ ਸਫ਼ਰ ਕਰਨਾ, ਤੁਸੀਂ ਸਾਡੀ ਛੱਤ ਲੈਣੀ ਆ, ਤੁਸੀਂ ਰੋਜ਼ੀ ਰੋਟੀ ਜਾਂ ਕੋਈ ਹੋਰ ਵਸੀਲਾ ਚਾਹੀਦਾ, ਰੋਟੀ ਟੁੱਕ ਚਾਹੀਦਾ, ਅਸੀਂ ਤੁਹਾਡੇ ਨਾਲ ਆ। ਇਨਸਾਨੀਅਤ ਇਵੇਂ ਜਿਉਂਦੀ ਰਹਿਣੀ ਚਾਹੀਦੀ ਆ। ਪਰ ਹਰ ਥਾਂ ਦੇ ਉੱਤੇ ਬੁਜ਼ਦਿਲ ਲੋਕ ਵੀ ਨਹੀਂ ਹੁੰਦੇ। ਜਿਸ ਤਰੀਕੇ ਦੇ ਨਾਲ ਇਹ ਕਰਤੂਤ ਇਹਨਾਂ ਅੱਤਵਾਦੀਆਂ ਦੇ ਵੱਲੋਂ ਕੀਤੀ ਗਈ ਆ, ਉਹਨਾਂ ਨੇ ਨਾਂ ਪੁੱਛ ਕੇ ਗੋਲੀ ਮਾਰੀ ਆ, ਉਹਨਾਂ ਨੇ ਧਰਮ ਪੁੱਛ ਕੇ ਗੋਲੀ ਮਾਰੀ ਆ, ਪਰ ਇੱਥੇ ਉਹਨਾਂ ਨੇ ਆਪਣੇ ਇੱਕ ਹੋਰ ਸਾਥੀ, ਯਾਨੀ ਕਿ ਇਸ ਪਹਿਲਗਾਮ ਖੇਤਰ ਦੇ ਇੱਕ ਹੋਰ ਵਿਅਕਤੀ ਆਦਿਲ ਦਾ ਵੀ ਕਤਲ ਕੀਤਾ। ਉਹਦੇ ਇੱਕ ਨਹੀਂ, ਦੋ ਨਹੀਂ, ਉਹਦੇ ਤਿੰਨ ਗੋਲੀਆਂ ਮਾਰੀਆਂ।
ਉਹਦੇ ਇੱਕ ਗੋਲੀ ਗਲ ਦੇ ਵਿੱਚ ਵੱਜੀ ਆ, ਇੱਕ ਗੋਲੀ ਲੱਕ ਦੇ ਵਿੱਚ ਵੱਜੀ ਆ, ਇੱਕ ਗੋਲੀ ਉਹਦੇ ਢਿੱਡ ਦੇ ਵਿੱਚ ਵੱਜੀ ਆ ਤੇ ਕਸੂਰ ਉਹਦਾ ਕੋਈ ਵੀ ਨਹੀਂ। ਉਨੱਤੀ ਸਾਲ ਦਾ ਉਹ ਨੌਜਵਾਨ ਤੇ ਉਹਦਾ ਕੰਮ ਸੀਗਾ ਜੀ ਘੋੜਿਆਂ ਦੇ ਉੱਤੇ, ਖੱਚਰਾਂ ਦੇ ਉੱਤੇ ਆਏ ਹੋਏ ਟੂਰਿਸਟਾਂ ਨੂੰ ਘੁਮਾਉਣਾ। ਜਿਵੇਂ ਕਿ ਉੱਥੇ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਕੰਮ ਕਰਦੇ ਆ, ਕਿਉਂਕਿ ਟੂਰਿਸਟ ਜਾਂਦੇ ਆ, ਉਹਨਾਂ ਨੂੰ ਦੱਸਿਆ ਜਾਂਦਾ ਜੀ ਕਿ ਉਸ ਪਹਾੜੀ ਦੇ ਉੱਤੇ ਤੁਹਾਨੂੰ ਅਸੀਂ ਖੱਚਰਾਂ ਰਾਹੀਂ ਲੈ ਜਾਂਦੇ ਆ, ਘੋੜਿਆਂ ਦੇ ਰਾਹੀਂ ਲੈ ਕੇ ਜਾਂਦੇ ਆ, ਫਿਰ ਉਹ ਘੁਮਾਉਂਦੇ ਆ। ਇਹ ਉਹਨਾਂ ਦੀ ਰੋਜ਼ੀ ਰੋਟੀ ਦਾ ਸਾਧਨ ਆ। ਉੱਥੇ ਟੈਕਸੀਆਂ ਵਾਲੇ ਜਿਹੜੇ ਉਹਨਾਂ ਦੀ ਰੋਜ਼ੀ ਰੋਟੀ ਦਾ ਸਾਧਨ ਆ। ਇਹ ਜਿਹੜਾ ਆਦਿਲ ਆ, ਇਹਦੀ ਸੋਸ਼ਲ ਮੀਡੀਆ ਤੇ ਚਰਚਾ ਇਸ ਕਰਕੇ ਹੋਈ ਆ ਕਿਉਂਕਿ ਇਹਨੇ ਬਹਾਦਰੀ ਦਿਖਾਈ ਆ, ਇਹਨੂੰ ਸ਼ਹੀਦ ਮੰਨਿਆ ਗਿਆ ਤੇ ਇਹਨਾਂ ਦੇ ਪਰਿਵਾਰ ਨੂੰ ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ। ਹਾਲਾਂਕਿ ਸਹੂਲਤਾਂ ਤੋਂ ਬਾਅਦ ਬੰਦਾ ਵਾਪਸ ਨਹੀਂ ਆਉਂਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਇਸ ਬੰਦੇ ਦੀ ਕਦਰ ਹੋਣੀ ਚਾਹੀਦੀ ਆ। ਉਨੱਤੀ ਸਾਲ ਦਾ ਆਦਿਲ ਇੱਕ ਔਰਤ ਨੂੰ ਤੇ ਉਹਦੇ ਪਿਤਾ ਨੂੰ ਹਰ ਰੋਜ਼ ਦੀ ਤਰ੍ਹਾਂ ਇੱਥੇ ਬੈਸਰਨ ਘਾਟੀ, ਜਿੱਥੇ ਕਿ ਇਹ ਹਮਲਾ ਹੋਇਆ, ਇਸ ਥਾਂ ਦੇ ਉੱਤੇ ਬੈਸਰਨ ਘਾਟੀ ਦੇ ਵਿੱਚ ਲੈ ਕੇ ਗਿਆ। ਇੰਨੇ ਚਿਰ ਨੂੰ ਉੱਥੇ ਇੱਕ ਅੱਤਵਾਦੀ ਆਇਆ ਜਦੋਂ ਉਹ ਉੱਤੇ ਘੁਮਾ ਫਿਰਾ ਰਿਹਾ ਸੀ ਇਹਨਾਂ ਨੂੰ, ਤੇ ਉਹਨੇ ਇਹਦੇ ਪਿਤਾ ਦੇ, ਔਰਤ ਦੇ ਪਿਤਾ ਦੇ ਗੋਲੀ ਮਾਰ ਕੇ ਤੇ ਉਹਨੂੰ ਮਾਰਤਾ। ਜਿਹੜੇ ਉਹਦੇ ਨਾਲ ਦੇ ਸਾਥੀ ਆ ਆਦਿਲ ਦੇ, ਉਹਨਾਂ ਨੇ ਇਹ ਗੱਲ ਕਹੀ ਕਿ ਯਹਾਂ ਸੇ ਭਾਗੋ, ਯਹਾਂ ਸੇ ਭਾਗੋ, ਆਤੰਕਵਾਦੀ ਆ ਗਏ, ਯਹਾਂ ਸੇ ਭਾਗੋ, ਜਾਨ ਬਚਾਓ ਆਪਣੀ। ਪਰ ਇਹਨੇ ਇਹ ਗੱਲ ਕਹੀ ਕਿ ਮੈਂ ਭੱਜੂੰਗਾ ਨਹੀਂ। ਹਾਲਾਂਕਿ ਉਹਦੇ ਕੋਲੇ ਕੋਈ ਹਥਿਆਰ ਨਹੀਂ, ਨਾ ਉਹ ਕੋਈ ਲੜਨ ਦੇ ਮੂਡ ਦੇ ਵਿੱਚ ਆ, ਨਾ ਉਹਨੂੰ ਪਤਾ ਵੀ ਆਉਂਦੇ ਸਮੇਂ 'ਚ ਕੀ ਹੋ ਜਾਣਾ, ਪਰ ਉਹਦੇ ਅੰਦਰ ਇਨਸਾਨੀਅਤ ਕਿਵੇਂ ਜਿਉਂਦੀ ਆ, ਉਹਦੇ ਅੰਦਰ ਬਹਾਦਰੀ ਦੇ ਅੰਸ਼ ਕਿਸ ਤਰੀਕੇ ਦੇ ਨਾਲ ਆ, ਇਹ ਗੱਲ ਗੌਰ ਨਾਲ ਸੁਣਨ ਵਾਲੀ ਆ। ਆਦਿਲ ਨੇ ਇਹ ਗੱਲ ਕਹੀ ਕਿ ਮੈਂ ਇੱਥੋਂ ਜਾਵਾਂਗਾ ਨਹੀਂ। ਉਹ ਅੱਤਵਾਦੀਆਂ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਬੇਕਸੂਰਾਂ ਨੂੰ ਕਿਉਂ ਮਾਰਦੇ, ਟੂਰਿਸਟ ਆ, ਇਹਨਾਂ ਦੇ ਸਿਰ ਦੇ ਉੱਤੇ ਸਾਡੀ ਰੋਜ਼ੀ ਰੋਟੀ ਚੱਲਦੀ ਆ, ਇਹਨਾਂ ਵਿਚਾਰਿਆਂ ਦਾ ਕਸੂਰ ਕੀ ਆ। ਉਹਨੇ ਇੱਕ ਅੱਤਵਾਦੀ ਦੇ ਕੋਲੋਂ ਉਹਦੀ ਬੰਦੂਕ ਖੋਹਣ ਦੀ ਕੋਸ਼ਿਸ਼ ਕੀਤੀ ਆ। ਉਹਨੇ ਇਹ ਗੱਲ ਕਹੀ ਆ ਕਿ ਮੈਂ ਯਹਾਂ ਸੇ ਭਾਗੂੰਗਾ ਨਹੀਂ, ਇਹ ਮੇਰੀ ਹਿੰਦੂ ਬਹਿਨ ਹੈ। ਇੱਕ ਮੁਸਲਿਮ ਵਿਅਕਤੀ, ਇੱਕ ਮੁਸਲਮਾਨ ਭਾਈਚਾਰੇ ਦਾ ਵੀਰ ਇਹ ਗੱਲ ਕਹਿ ਰਿਹਾ ਕਿ ਇਹ ਹਿੰਦੂ ਔਰਤ ਮੇਰੀ ਭੈਣ ਆ ਤੇ ਮੈਂ ਆਪਣੀ ਭੈਣ ਦੀ ਰੱਖਿਆ ਕਰਨੀ ਆ, ਇਸ ਕਰਕੇ ਮੈਂ ਇੱਥੋਂ ਭੱਜਾਂਗਾ ਨਹੀਂ। ਉਹ ਭੱਜਿਆ ਨਹੀਂ ਤੇ ਉਹਦੇ ਤਿੰਨ ਗੋਲੀਆਂ ਮਾਰਦੇ ਆ ਤੇ ਹਸਪਤਾਲ ਦੇ ਵਿੱਚ ਲਿਜਾਂਦਿਆਂ ਹੀ ਇਸ ਆਦਿਲ ਦੀ ਮੌਤ ਹੋ ਜਾਂਦੀ ਆ। ਆਦਿਲ ਦੇ ਭਰਾ ਦੇ ਵੱਲੋਂ ਇਹ ਗੱਲ ਕਹੀ ਗਈ, ਜਿਹੜਾ ਕਿ ਉੱਥੇ ਟੈਕਸੀ ਚਲਾਉਂਦਾ, ਉਹਨੇ ਕਿਹਾ ਜੀ ਕਿ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਮੇਰੇ ਭਰਾ ਦਾ ਕਤਲ ਕਰ ਦਿੱਤਾ ਗਿਆ, ਮੇਰੇ ਭਰਾ ਨੂੰ ਮਾਰ ਦਿੱਤਾ ਗਿਆ। ਇਸ ਅੱਤਵਾਦੀ ਹਮਲੇ ਦੇ ਵਿੱਚ ਇਕਲੌਤਾ ਮੁਸਲਿਮ ਵਿਅਕਤੀ ਹੈ ਇਹ, ਜਿਹੜਾ ਕਿ ਇਸ ਖੇਤਰ ਦਾ, ਪਹਿਲਗਾਮ ਖੇਤਰ ਦਾ ਰਹਿਣ ਵਾਲਾ, ਜਿਹੜਾ ਕਿ ਰੋਜ਼ੀ ਰੋਟੀ ਕਮਾਉਂਦਾ ਸਿਰਫ ਤੇ ਸਿਰਫ ਲੋਕਾਂ ਨੂੰ ਘੁਮਾ ਕੇ ਉਹਨਾਂ ਦੇ ਕੋਲੋਂ ਮਿਲੇ ਹੋਏ ਪੈਸਿਆਂ ਦੇ ਨਾਲ ਆਪਦਾ ਟੱਬਰ ਪਾਲਦਾ। ਪਰ ਉਸ ਬੰਦੇ ਨੇ ਸਿਰਫ ਪੈਸੇ ਕਮਾਉਣ ਦੀ ਖਾਤਰ ਵੀ ਭਾਈ ਹੁਣ ਮੌਕਾ ਕਸੂਤਾ ਆ ਗਿਆ ਮੈਂ ਭੱਜਾਂ, ਇਹ ਨਹੀਂ ਸੋਚਿਆ। ਮਤਲਬ ਇਹ ਆ ਕਿ ਉੱਥੇ ਇਹ ਅੰਸ਼ ਵੀ ਜਿਉਂਦੇ ਹਨ, ਹਰ ਥਾਂ ਦੇ ਉੱਤੇ ਇਨਸਾਨੀਅਤ ਮਰੀ ਨਹੀਂ ਹੁੰਦੀ, ਜਿਵੇਂ ਕਿ ਇੱਥੇ ਅੱਤਵਾਦੀਆਂ ਦੇ ਵੱਲੋਂ ਦਿਖਾਇਆ ਗਿਆ, ਜਿਵੇਂ ਕਿ ਕਰਤੂਤ ਉਹਨਾਂ ਦੇ ਵੱਲੋਂ ਕੀਤੀ ਗਈ ਆ। ਹਰ ਧਰਮ ਦੇ ਵਿੱਚ, ਹਰ ਦੇਸ਼ ਦੇ ਵਿੱਚ, ਹਰ ਜਾਤ ਦੇ ਵਿੱਚ, ਹਰ ਭਾਈਚਾਰੇ ਦੇ ਵਿੱਚ ਇੱਕੋ ਜਿਹੀ ਗੱਲ ਨਹੀਂ ਹੁੰਦੀ। ਜੇ ਇੱਕ ਪਾਸੇ ਹਮਲਾਵਰ ਆ, ਦੂਜੇ ਪਾਸੇ ਬਚਾਉਣ ਦੀ ਕੋਸ਼ਿਸ਼ ਕਰਨ ਵਾਲੇ ਵੀ ਆ।
ਅੱਜ ਆਦਿਲ ਦੇ ਉੱਤੇ ਸਾਨੂੰ ਮਾਣ ਕਰਨਾ ਚਾਹੀਦਾ ਕਿ ਸਾਡੇ ਦੇਸ਼ ਦੇ ਵਿੱਚ ਆਦਿਲ ਵਰਗੇ ਲੋਕ ਵੀ ਆ ਜਿਹੜੇ ਧਰਮ ਦੀਆਂ ਤੇ ਜਾਤਾਂ ਦੀਆਂ ਬੰਧਨਾਂ ਤੋਂ, ਵਲਗਣਾਂ ਤੋਂ ਉੱਤੇ ਉੱਠ ਕੇ ਹਿੰਦੂ ਭੈਣਾਂ ਨੂੰ ਵੀ ਆਪਣੀਆਂ ਭੈਣਾਂ ਕਹਿੰਦੇ ਆ। ਤੇ ਜੇ ਇੱਥੇ ਕੋਈ ਸਿੱਖ ਭਰਾ ਵੀ ਹੁੰਦਾ ਤਾਂ ਉਹਨੇ ਵੀ ਇਹ ਗੱਲ ਕਹਿਣੀ ਸੀ ਜਾਂ ਉਹਨੂੰ ਕਹਿਣੀ ਚਾਹੀਦੀ ਆ ਕਿ ਇਹ ਮੇਰੀ ਮੁਸਲਮ ਭੈਣ ਆ, ਇਹ ਮੇਰੀ ਹਿੰਦੂ ਭੈਣ ਆ। ਇਹਦੇ ਨਾਲੋਂ ਵੀ ਉਤਲੀ ਗੱਲ ਆ ਜੀ ਕਿ ਅਸੀਂ ਇਨਸਾਨ ਆ ਤੇ ਅਸੀਂ ਇਨਸਾਨੀਅਤ ਦੇ ਨਾਂ ਤੇ ਇੱਕ ਆ। ਹੁਣ ਉੱਥੋਂ ਦੇ ਪਰਿਵਾਰ ਆ ਜਿਹੜੇ, ਲੋਕ ਆ ਜਿਹੜੇ ਉੱਥੋਂ ਦੇ, ਉਹ ਇਸ ਗੱਲ ਦੇ ਵਿੱਚ ਡੁੱਬੇ ਹੋਏ, ਮਸੋਸੇ ਹੋਏ ਆ, ਫਿਕਰ ਦੇ ਵਿੱਚ ਆ ਵੀ ਸਾਡੀ ਰੋਜ਼ੀ ਰੋਟੀ ਕਿਵੇਂ ਚੱਲੂਗੀ। ਉਹਨਾਂ ਦਾ ਫਿਕਰ ਆਪਣੀ ਥਾਂ ਦੇ ਉੱਤੇ ਵਾਜਬ ਆ, ਉਹਨਾਂ ਦੀ ਗਲਤੀ ਕੋਈ ਨਹੀਂ। ਉਹ ਭਾਵੇਂ ਹਿਮਾਚਲ ਪ੍ਰਦੇਸ਼ ਦੇ ਲੋਕ ਹੋਣ ਤੇ ਭਾਵੇਂ ਜੰਮੂ ਕਸ਼ਮੀਰ ਦੇ ਵੱਖ-ਵੱਖ ਹਿੱਸਿਆਂ ਦੇ, ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਡਰ ਆ ਵੀ ਭਾਈ ਇਹ ਨਾ ਹੋਵੇ ਕਿ ਇਹ ਹਮਲੇ ਹੋਰ ਹੋਣ। ਜਦੋਂ ਕਿਸੇ ਵੀ ਥਾਂ ਦੇ ਉੱਤੇ ਇਹੋ ਜਿਹੀ ਘਟਨਾ ਵਾਪਰਦੀ ਆ, ਜਦੋਂ ਕੋਈ ਹਮਲਾ ਹੁੰਦਾ, ਉਸ ਤੋਂ ਬਾਅਦ ਆਮ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਕਿ ਫਲਾਣੀ ਥਾਂ ਦੇ ਉੱਤੇ ਅਸੀਂ ਨਾ ਜਾਈਏ। ਹੁਣ ਜੰਮੂ ਕਸ਼ਮੀਰ ਦੇ ਵਿੱਚ ਮਈ, ਜੂਨ, ਜੁਲਾਈ ਦੇ ਵਿੱਚ ਬਹੁਤੇ ਲੋਕ ਨਹੀਂ ਜਾਣਗੇ। ਇਸ ਵੇਲੇ ਉੱਥੋਂ ਦੇ ਸ਼ਿਕਾਰੇ ਜਿਹੜੇ ਡਲ ਝੀਲ ਦੇ ਵਿੱਚ ਚੱਲਦੇ ਸੁੰਨੇ ਪਏ ਆ, ਉੱਥੋਂ ਦੀਆਂ ਟੈਕਸੀਆਂ ਇੱਕ ਪਾਸੇ ਲੱਗ ਗਈਆਂ, ਉੱਥੋਂ ਦੇ ਹੋਟਲ ਵਿਹਲੇ ਹੋ ਚੁੱਕੇ ਆ। ਆਮ ਲੋਕ ਆ ਜਿਹੜੇ ਉਹ ਇੱਕ ਦੂਜੇ ਦੇ ਦਰਦ ਨੂੰ ਵੰਡਾ ਰਹੇ ਆ ਤੇ ਕਈ ਏਅਰਲਾਈਨਾਂ ਦੇ ਵੱਲੋਂ ਇਹ ਪਤਾ ਲੱਗਾ ਕਿ ਉੱਥੋਂ ਦਿੱਲੀ ਦੇ ਵਿੱਚ ਜਾਂ ਭਾਰਤ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਲੋਕਾਂ ਨੂੰ, ਜਿਹੜੇ ਕਿ ਘਬਰਾਏ ਹੋਏ ਲੋਕ ਆ, ਉਹਨਾਂ ਨੂੰ ਪਹੁੰਚਾਉਣ ਦੇ ਲਈ ਆਪਣੇ ਰੇਟ ਡੇਢੇ ਕਰ ਦਿੱਤੇ ਗਏ ਆ, ਦੋ ਗੁਣਾ ਕਰ ਦਿੱਤੇ ਗਏ ਆ, ਤਿੰਨ ਗੁਣਾ ਕਰ ਦਿੱਤੇ ਗਏ ਆ। ਤੇ ਇਹ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਕਰੋਨਾ ਮਹਾਮਾਰੀ ਦੇ ਵਿੱਚ ਅਸੀਂ ਸਪੈਸ਼ਲ ਫਲਾਈਟਾਂ ਲਾਵਾਂਗੇ ਤੇ ਉਦੋਂ ਫਿਰ ਲੋਕ ਲੁੱਟੇ ਗਏ ਆ। ਜਦੋਂ ਵੀ ਕਿਤੇ ਕੋਈ ਸੰਕਟ ਪੈਦਾ ਹੁੰਦਾ, ਦਰਿਆ ਦੇ ਲੋਕ ਸਾਹਮਣੇ ਆਉਂਦੇ ਆ ਤੇ ਜਦੋਂ ਸੰਕਟ ਪੈਦਾ ਹੁੰਦਾ ਤਾਂ ਵਪਾਰੀ ਲੋਕ ਉਹਦੇ ਵਿੱਚੋਂ ਵਟਤ ਵੱਧ ਹੋਵੇ ਇਸ ਗੱਲ ਦੀ ਕੋਸ਼ਿਸ਼ ਕਰਦੇ, ਜਿਵੇਂ ਕਿ ਹੁਣ ਵੀ ਜੰਮੂ ਕਸ਼ਮੀਰ ਦੇ ਵਿੱਚ ਚੱਲ ਰਹੀ ਆ। ਲੋਕਾਂ ਦੇ ਚਿਹਰੇ ਦੇ ਉੱਤੇ ਇਸ ਵੇਲੇ ਉਦਾਸੀ ਆ, ਲੋਕ ਸਹਿਮੇ ਪਏ ਆ ਵੀ ਪਤਾ ਨਹੀਂ ਕੌਣ ਤਿੰਨ ਜਾਣੇ ਹੋਰ ਹੋਣ, ਕੌਣ ਚਾਰ ਜਾਣੇ ਹੋਰ ਹੋਣ, ਜਿਨ੍ਹਾਂ ਦੇ ਬਾਅਦ ਦੇ ਵਿੱਚ ਸਕੈਚ ਬਣੀ ਜਾਣੇ ਆ ਤੇ ਗੋਲੀਆਂ ਮਾਰ ਕੇ ਉਹ ਚਲੇ ਜਾਣ। ਹੁਣ ਉਹਨਾਂ ਦੀ ਇਸ ਪੀੜ ਤੇ ਇਸ ਡਰ ਨੂੰ ਵਟਤ ਦੇ ਰੂਪ ਦੇ ਵਿੱਚ ਕਈ ਲੋਕ ਕਮਾਈ ਦੇ ਰੂਪ ਦੇ ਵਿੱਚ ਵਰਤ ਰਹੇ ਆ। ਉਹ ਇਹ ਗੱਲ ਕਹਿੰਦੇ ਕਿ ਅਸੀਂ ਤੁਹਾਨੂੰ ਪਹੁੰਚਾ ਦਿੰਦੇ ਹਾਂ ਫਲਾਣੀ ਥਾਂ ਦੇ ਉੱਤੇ। ਪਰ ਹਾਂ, ਸਿੱਖ ਭਾਈਚਾਰੇ ਦੇ ਲੋਕ, ਮੁਸਲਮਾਨ ਭਾਈਚਾਰੇ ਦੇ ਲੋਕ, ਕਈ ਹਿੰਦੂ ਭਾਈਚਾਰੇ ਦੇ ਲੋਕ ਆ ਜਿਹੜੇ ਉਹ ਇਨਸਾਨੀਅਤ ਨੂੰ ਸਮਝਦੇ ਹੋਏ ਵੱਧ ਤੋਂ ਵੱਧ ਮਦਦ ਕਰਨ ਵਾਸਤੇ ਵੀ ਅੱਗੇ ਆ ਰਹੇ ਆ। ਮੁੱਕਦੀ ਗੱਲ ਇਹ ਆ ਕਿ ਇਹ ਜਿਹੜਾ ਅੱਤਵਾਦੀ ਹਮਲਾ ਹੋਇਆ, ਪੁਲਵਾਮਾ ਤੋਂ ਬਾਅਦ ਸਭ ਤੋਂ ਵੱਡਾ ਹਮਲਾ, ਪੁਲਵਾਮਾ ਦੇ ਵਿੱਚ ਸਾਡੇ ਫੌਜੀ ਜਵਾਨ ਸ਼ਹੀਦ ਹੋਏ। ਇਹ ਜਿਹੜਾ ਹਮਲਾ ਹੋਇਆ ਹੁਣ, ਇਸ ਹਮਲੇ ਨੇ ਸੋਚਣ ਵਿਚਾਰਨ ਲਈ ਮਜਬੂਰ ਕਰਤਾ ਕਿ ਅੱਤਵਾਦ ਹੈ, ਅੱਤਵਾਦ ਮੁੱਕਿਆ ਨਹੀਂ। ਇਸ ਹਮਲੇ ਨੇ ਇਹ ਗੱਲ ਸਾਬਤ ਕਰਤੀ ਹੈ ਕਿ ਧਰਮ ਲੋਕਾਂ ਦੇ ਦਿਮਾਗ ਦੇ ਵਿੱਚ ਇਸ ਕਦਰ ਪਾ ਦਿੱਤਾ ਗਿਆ ਜਾਂ ਪੈ ਗਿਆ ਵੀ ਭਾਈ ਇਸ ਗੱਲ ਤੋਂ ਬਾਹਰ ਨਿਕਲਿਆ ਨਹੀਂ ਜਾ ਰਿਹਾ। ਕਿਉਂਕਿ ਜੇਕਰ ਅੱਜ ਹਮਲਾਵਰ, ਜੇਕਰ ਅੱਜ ਅੱਤਵਾਦੀ ਧਰਮ ਪੁੱਛ ਕੇ ਗੋਲੀ ਮਾਰਦੇ, ਮਤਲਬ ਇਹ ਆ ਕਿ ਸਾਡੇ ਦੇਸ਼ ਦੇ ਵਿੱਚ ਧਰਮ ਦੇ ਨਾਂ ਤੇ ਵੋਟਾਂ, ਧਰਮ ਦੇ ਨਾਂ ਤੇ ਅਦਾਰੇ ਖੜੇ ਕੀਤੇ ਜਾਂਦੇ ਆ, ਧਰਮ ਦੇ ਨਾਂ ਤੇ ਭਰਤੀਆਂ ਹੁੰਦੀਆਂ, ਤੇ ਕਰਦਿਆਂ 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 ਇਹ ਗੱਲ ਅੱਜ ਅੱਤਵਾਦ ਦੇ ਰੂਪ ਦੇ ਵਿੱਚ ਵੀ ਆ ਗਈ ਕਿ ਉਹ ਭਾਈ ਧਰਮ ਪੁੱਛਦੇ ਆ ਤੇ ਗੋਲੀ ਮਾਰਦੇ, ਧਰਮ ਪੁੱਛਦੇ ਤੇ ਗੋਲੀ ਮਾਰਦੇ ਆ। ਤੇ ਉਹ ਇਸ ਤਰੀਕੇ ਦੇ ਨਾਲ ਖੂਨੀ ਦਰਿੰਦੇ ਬਣੇ ਆ, ਉਹ ਧਰਮ ਪੁੱਛਦੇ ਪੁੱਛਦੇ ਇਹ ਵੀ ਭੁੱਲ ਜਾਂਦੇ ਕਿ ਆਦਿਲ ਨੂੰ ਨਹੀਂ ਮਾਰਨਾ, ਮਾਰਨਾ ਕਿਸੇ ਨੂੰ ਵੀ ਨਹੀਂ ਚਾਹੀਦਾ, ਪਰ ਆਦਿਲ ਨੂੰ ਵੀ ਮਾਰ ਦਿੱਤਾ ਗਿਆ। ਉਹ ਆਦਿਲ ਜਿਹੜਾ ਕਿ ਟੱਬਰ ਦੀ ਰੋਜ਼ੀ ਰੋਟੀ ਦੇ ਵਸੀਲੇ ਪੈਦਾ ਕਰਦਾ ਸੀ, ਉਹ ਆਦਿਲ ਜਿਹਦੇ ਅੰਦਰ ਇਨਸਾਨੀਅਤ ਸੀ। ਉਹਦੇ ਪਰਿਵਾਰ ਨੇ ਗੱਲ ਕਹੀ ਆ, ਮੈਂ ਅੱਜ ਰਿਪੋਰਟਾਂ ਪੜ੍ਹ ਕੇ ਹਟਿਆ, ਆਦਿਲ ਦੀ ਮਾਂ ਨੇ ਕਿਹਾ, ਆਦਿਲ ਦੀ ਚਾਚੇ ਦੀ ਕੁੜੀ ਨੇ ਗੱਲ ਕਹੀ ਆ, ਆਦਿਲ ਦੇ ਛੋਟੇ ਭਰਾ ਨੇ ਕਿਹਾ ਵੀ ਉਹ ਵੈਸੇ ਵੀ ਮਸਤ ਮੌਲਾ ਸੀਗਾ, ਫੱਕਰ ਜਿਹਾ ਬੰਦਾ ਸੀ, ਉਹ ਹਮੇਸ਼ਾ ਗਲਤ ਦੇ ਖਿਲਾਫ ਲੜ ਪੈਂਦਾ ਸੀ। ਆਪਾਂ ਆਦਿਲ ਨੂੰ ਵੀ ਚੇਤੇ ਰੱਖੀਏ, ਜਿਹੜੇ ਸਾਡੇ ਬਾਕੀ ਭੈਣਾਂ ਵੀਰ ਗਏ ਆ ਉਹਨਾਂ ਨੂੰ ਵੀ ਚੇਤੇ ਰੱਖੀਏ, ਤੇ ਇਸ ਗੱਲ ਨੂੰ ਵੀ ਚੇਤੇ ਰੱਖੀਏ ਕਿ ਭਾਈ ਸਰਕਾਰਾਂ ਨੇ ਕਦੇ ਕੁਝ ਨਹੀਂ ਕੀਤਾ, ਸਰਕਾਰਾਂ ਨੇ ਪ੍ਰੈਕਟੀਕਲ ਤੌਰ ਤੇ ਕਦੇ ਕੁਝ ਨਹੀਂ ਕੀਤਾ। ਅੱਜ ਬਾਰਡਰ ਬੰਦ ਕੀਤਾ ਗਿਆ, ਅੱਜ ਅਟਾਰੀ ਵਾਲਾ ਜਿਹੜਾ ਬਾਰਡਰ ਬੰਦ ਹੋ ਗਿਆ, ਅੱਜ ਸਿੰਧੂ ਜਲ ਸਮਝੌਤਾ ਮੁਅੱਤਲ ਕੀਤਾ ਗਿਆ, ਅੱਜ ਦਿੱਲੀ ਦੇ ਵਿੱਚੋਂ ਐਮਬੈਸੀ ਬੰਦ ਆ, ਅੱਜ ਇਸਲਾਮਾਬਾਦ ਦੇ ਵਿੱਚੋਂ ਭਾਰਤੀ ਐਮਬੈਸੀ ਬੰਦ ਕਰਨ ਦੀ ਗੱਲ ਕੀਤੀ ਗਈ ਆ। ਪਰ ਇਹ ਕਿੰਨੀ ਕੁ ਦੇਰ ਤੱਕ ਇਹ ਕੁਝ ਚੱਲੂਗਾ? ਕਦੋਂ ਅਸਲ ਅਰਥਾਂ ਦੇ ਵਿੱਚ ਅੱਤਵਾਦ ਮੁੱਕੂਗਾ? ਕਦੋਂ ਲੋਕਾਂ ਦੇ ਚਿਹਰੇ ਦੇ ਉੱਤੇ ਅਸਲ ਖੁਸ਼ਹਾਲੀ ਆਊਗੀ, ਚਿਹਰੇ ਦੇ ਉੱਤੇ ਖੁਸ਼ੀ ਦਾ ਖੇੜਾ ਆਊਗਾ, ਜਾਂ ਫਿਰ ਇਹ ਕੁਝ ਚੱਲੀ ਜਾਊਗਾ? ਕਦੋਂ ਤੱਕ ਵੋਟਾਂ ਦੇ ਨਾਂ ਦੇ ਉੱਤੇ ਡਰਾਮੇਬਾਜ਼ੀ ਹੋਊਗੀ ਕਿ ਹਮਨੇ ਆਤੰਕਵਾਦ ਖਤਮ ਕਰ ਦਿਆ? ਮੇਰੀ ਇੱਕ ਬੇਨਤੀ ਭਾਰਤ ਦੀ ਸਰਕਾਰ ਨੂੰ ਹੋਰ ਆ ਵੀ ਜੇਕਰ ਸਾਡੀਆਂ ਖੁਫੀਆ ਏਜੰਸੀਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਕਿਹੜੀ ਥਾਂ ਦੇ ਉੱਤੇ ਕੀ ਹੋਣਾ, ਉਹਨਾਂ ਨੂੰ ਕੋਈ ਅਗਾਊਂ ਜਾਣਕਾਰੀ ਮਿਲਦੀ ਹੀ ਨਹੀਂ, ਤੇ ਫਿਰ ਭਾਈ ਇਹ ਏਜੰਸੀਆਂ ਤੁਰੰਤ ਖਤਮ ਕਰ ਦੇਣੀਆਂ ਚਾਹੀਦੀਆਂ। ਕਿਹੜੀ ਗੱਲੋਂ ਭਾਰਤ ਦੇ ਲੋਕਾਂ ਦੇ ਉੱਤੇ ਭਾਰ ਪਾਇਆ ਇਹਨਾਂ ਦੀਆਂ ਤਨਖਾਹਾਂ ਦਾ ਤੇ ਟੈਕਸਾਂ ਦਾ? ਉਦੋਂ ਹੀ ਸਾਨੂੰ ਪਤਾ ਲੱਗਦਾ ਖਬਰਾਂ ਦੇ ਰਾਹੀਂ, ਉਦੋਂ ਹੀ ਏਜੰਸੀਆਂ ਨੂੰ ਪਤਾ ਲੱਗਦਾ ਖਬਰਾਂ ਦੇ ਰਾਹੀਂ ਕਿ ਭਾਈ ਫਲਾਣੀ ਥਾਂ ਤੇ ਹਮਲਾ ਹੋ ਗਿਆ। ਕਦੇ ਖੁਫੀਆ ਏਜੰਸੀਆਂ ਨੇ ਵੇਲੇ ਸਿਰ ਕਿਸੇ ਸਾਜ਼ਿਸ਼ ਨੂੰ ਨਾਕਾਮ ਕੀਤਾ? ਇਹ ਪੰਜਾਬ ਦੇ ਵਿੱਚ ਵੀ ਆ, ਕਦੇ ਕਿਸੇ ਥਾਂ ਤੇ ਗ੍ਰਨੇਡ ਡਿੱਗ ਪਿਆ, ਕਦੇ ਕਿਸੇ ਥਾਂ ਦੇ ਉੱਤੇ ਬੰਬ ਡਿੱਗ ਪਿਆ, ਤੇ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ, ਉਦੋਂ ਏਜੰਸੀਆਂ ਵੀ ਸਰਗਰਮ ਹੁੰਦੀਆਂ, ਉਦੋਂ ਹੀ ਪੁਲਿਸ ਸਰਗਰਮ ਹੁੰਦੀ, ਉਦੋਂ ਹੀ ਸਰਕਾਰਾਂ ਸਰਗਰਮ ਹੁੰਦੀਆਂ। ਤੇ ਇਹੀ ਕੁਝ ਅੱਤਵਾਦੀਆਂ ਦੇ ਹਮਲੇ ਦੇ ਰੂਪ ਦੇ ਵਿੱਚ ਹੋਇਆ। ਦੁੱਖ ਬਹੁਤ ਹੈ ਇਸ ਗੱਲ ਦਾ, ਪਰ ਪਤਾ ਨਹੀਂ ਕਦੋਂ ਅਸਲ ਅਰਥਾਂ ਦੇ ਵਿੱਚ ਅੱਤਵਾਦ ਮੁੱਕਣਾ। ਅੱਜ ਭਾਰਤ ਦੇ ਨਾਲ ਖੜਨ ਦਾ ਬਹੁਤ ਸਾਰੇ ਦੇਸ਼ ਦਾਅਵਾ ਤੇ ਵਾਅਦਾ ਕਰ ਰਹੇ ਆ। ਚੰਗੀ ਗੱਲ ਹੈ, ਚਲੋ ਭਾਰਤ ਨੂੰ ਬਾਕੀਆਂ ਦਾ, ਬਾਕੀਆਂ ਨੂੰ ਭਾਰਤ ਦਾ ਸਾਥ ਦੇਣਾ ਚਾਹੀਦਾ, ਪਰ ਬੇਕਸੂਰ ਲੋਕ ਮਾਰੇ ਗਏ ਆ, ਉਹਨਾਂ ਦੇ ਲਹੂ ਦੇ ਨਾਲ ਧਰਤੀ ਸਿੰਜੀ ਗਈ ਆ। ਉਹਨਾਂ ਬੇਕਸੂਰਾਂ ਦਾ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਕੋਈ ਚੇਤਾ ਰੱਖੂਗਾ ਕਿ ਨਹੀਂ ਰੱਖੂਗਾ, ਪਰ ਭਵਿੱਖ ਦੇ ਵਿੱਚ ਇਹ ਕਿੰਨੀ ਦੇਰ ਤੱਕ ਹੋਰ ਕੁਝ ਚੱਲੂਗਾ, ਇਹ ਆਉਣ ਵਾਲੇ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਅੱਤਵਾਦ ਮੁੱਕੇ, ਦੇਸ਼ ਦੇ ਲੋਕ ਸੁਖਾਵੇਂ ਹੋਣ, ਘੁੰਮਣ ਫਿਰਨ ਵਾਲੀਆਂ ਥਾਵਾਂ ਦੇ ਉੱਤੇ ਲਹੂ ਨਾ ਛਲਕੇ, ਨਾ ਡੁੱਲੇ, ਨਾ ਉੱਥੇ ਖੂਨ ਦੇ ਕਤਰੇ ਡਿੱਗਣ, ਇਸ ਗੱਲ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਿਆਸਤ ਤੋਂ ਉੱਤੇ ਉੱਠ ਕੇ ਮਨੁੱਖਤਾ ਦੀ ਗੱਲ ਹੋਣੀ ਚਾਹੀਦੀ ਹੈ, ਬੰਦਾ ਬੰਦੇ ਦੀ ਬਾਂਹ ਫੜੇ। ਮੈਂ ਬੇਨਤੀ ਕਰਦਾ ਸਾਰੇ ਹੀ ਲੋਕਾਂ ਨੂੰ ਕਿ ਜਿਹੜੇ ਜਿਹੜੇ ਵੀ ਤੁਹਾਡੇ ਸੰਪਰਕ ਦੇ ਵਿੱਚ ਆ, ਜਿਹੜੇ ਮਾਰੇ ਗਏ ਆ, ਉਹਨਾਂ ਦੇ ਨਾਲ ਮਨੁੱਖੀ ਤੌਰ ਦੇ ਉੱਤੇ ਵੀ ਖੜਨ ਦਾ ਵੇਲਾ। ਸਰਕਾਰਾਂ ਕੀ ਕਰਦੀਆਂ, ਕੀ ਦਿੰਦੀਆਂ, ਕੀ ਨਹੀਂ ਦਿੰਦੀਆਂ। ਕਈ ਵਾਰੀ ਬੰਦੇ ਕੋਲੇ ਪੈਸੇ ਹੁੰਦੇ ਪਰ ਉਹਦੇ ਨਾਲ ਖੜਨ ਵਾਲੇ ਕੋਈ ਨਹੀਂ ਹੁੰਦੇ। ਅੱਜ ਚਾਰ ਦਿਨ ਖਬਰਾਂ ਦੇ ਵਿੱਚ ਸਾਰੀ ਗੱਲ ਆ ਰਹੀ ਆ, ਭਵਿੱਖ ਦੇ ਵਿੱਚ ਵੀ ਇਹ ਗੱਲਾਂ ਆਉਣ।
ਨਾਲ ਆਪਾਂ ਇੱਕ ਦੂਜੇ ਦੇ ਖੜੀਏ, ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝ ਗਏ ਤੇ ਵੋਟਾਂ ਪਾਉਣ ਦੇ ਵੇਲੇ ਸੋਚਿਆ ਕਰੀਏ ਕਿ ਭਾਈ ਕਿਹੜੀ ਧਿਰ ਸਹੀ ਹੈ ਤੇ ਕਿਹੜੀ ਧਿਰ ਗਲਤ।